ਤੁਹਾਡਾ ਸਵਾਗਤ ਹੈ ਅੱਜ ਦੀ ਵੀਡੀਓ ਵਿੱਚ ਅਸੀਂ ਕਵਰ ਕਰਾਂਗੇ ਭਾਈ ਵੀਰ ਸਿੰਘ ਜੀ ਦਾ ਕਵਿਤਾ ਭਾਗ ਸਾਡੀ ਫਰਸਟ ਵੀਡੀਓ ਆਲਰੇਡੀ ਪਲੇਲਿਸਟ ਵਿੱਚ ਪਈ ਹੋਈ ਹੈ ਜਿਸ ਵਿੱਚ ਅਸੀਂ ਕਵਰ ਕੀਤਾ ਸੀਗਾ ਭਾਈ ਵੀਰ ਸਿੰਘ ਬਾਰੇ ਕਿ ਭਾਈ ਵੀਰ ਸਿੰਘ ਕੌਣ ਸੀਗੇ ਠੀਕ ਹੈ ਅੱਜ ਦੇ ਭਾਗ ਵਿੱਚ ਅਸੀਂ ਕਰਾਂਗੇ ਜੋ ਭਾਈ ਵੀਰ ਸਿੰਘ ਜੀ ਦੀਆਂ ਕਵਿਤਾ ਭਾਗ ਹੈ ਅਗਰ ਇਗਜ਼ਾਮ ਵਿੱਚ ਪੁੱਛਿਆ ਜਾਵੇਗਾ ਭਾਈ ਵੀਰ ਸਿੰਘ ਜੀ ਦੀਆਂ ਕਿੰਨੀਆਂ ਕਵਿਤਾ ਭਾਗਾਂ ਦਾ ਜ਼ਿਕਰ ਰੱਖਣਾ ਚਾਰ ਉਹ ਚਾਰ ਦੇ ਨਾਮ ਕੀ ਹੈ ਸਮਾ ਬਿਨ ਪਸਾ ਦਾ ਫੁੱਲ ਤੁਕੜੀ ਜਗ ਤੋਂ ਨਿਆੜੀ ਔਰ ਬ੍ਰਿਛ ਇਹ ਚਾਰੋਂ ਹੀ ਪਾਈ ਵੀਰ ਸਿੰਘ ਦੀ ਦਾਰਾ ਰਚਿਤ ਕਵਿਤਾ ਪਾਗ ਹਨ ਇਹ ਸਾਰੀਆਂ ਹੀ ਸਾਹਿਤ ਮਾਲਾ ਵਿੱਚ ਸਾਡੀਆਂ ਦਰਜ ਹਨ ਚਲੋ ਫਿਰ ਇੱਕ ਇੱਕ ਕਰਕੇ ਇੰਦੇ ਬਾਰੇ ਡਿਟੇਲ ਵਿੱਚ ਕਰੀਏ ਪੇਪਰ 'ਚ ਇਹਨਾਂ ਬਾਰੇ ਕਈ ਵਾਰ ਪੇਪਰ 'ਚ ਕੀ ਹੁੰਦਾ ਹੈ ਕਿ ਲਾਈਨ ਪੁੱਛ ਲੈਂਦੇ ਕਿ ਇਹ ਲਾਈਨ ਕਿਦੇ ਕਿਦੇ ਵਿੱਚੋਂ ਆਈ ਹੈ ਇਹ ਲਾਈਨ ਪਾਈ ਵੀਰ ਸਿੰਘ ਜੀ ਨੇ ਕਿਹੜੇ ਕਵਿਤਾ ਪਾਗ ਵਿੱਚ ਕਹੀ ਹੈ ਚਲੋ ਫੋਸਟ ਜੀ ਸਟਾਰਟ ਕਰਨੇ ਆ ਸਾਡੀ ਫਰਸਟ ਰਹੇਗੀ ਸਮਾਂ ਰਹੀ ਵਾਸਤੇ ਕੱਟ ਸਮੇਂ ਨੇ ਇੱਕ ਨਾਂ ਮੰਨੀ ਫੜ ਫੜ ਰਹੀ ਤਰੀਕ ਸਮੇਂ ਕਿਸ ਕਾਈ ਕੰਨੀ ਕਿਵੇਂ ਨਾ ਸਕੀ ਰੋਕ اٹਕ ਜੇ ਪਾਈ ਪੰਨੀ ਤਰੀਖੇ ਆਪਣੇ ਵੇਗ ਗਿਆ ਤਪ ਬੰਨੇ ਬੰਨੀ ਇਹ ਸਾਰੀਆਂ ਹੀ ਤੇਦੀਆਂ ਸਮੇਂ ਦੀ ਪਹਿਲੀ ਹੈ ਅਗਰ ਇਹਦੇ ਵਿੱਚੋਂ ਦੇਖਿਆ ਜਾਵੇ ਰਹੀ ਵਾਸਤੇ ਕੱਟ ਸਮੇਂ ਨੇ ਇੱਕ ਨਾ ਮੰਨੀ ਕਹਿੰਦੀ ਕਿ ਮੈਂ ਸਮੇਂ ਦੇ ਵਾਸਤੇ ਪਾੰਦੀ ਨਹੀਂ ਵਾਸਤੇ ਮਤਲਬ ਕਹਿੰਦਾ ਮੈਂ ਸਮੇਂ ਦੇ ਤਰਲੇ ਪਾੰਦੀ ਰਹੀ ਉਹਨ ਮੇਰੀ ਇੱਕ ਨਾ ਮੰਨੀ ਫੜ ਫੜ ਰਹੀ ਤਰੀਕ ਸਮਿਕ ਸਕਾਈ ਕੰਨੀ ਉਹਨੂੰ ਮੈਂ ਫੜੇ ਕਦੀ ਸੀ ਉਹਨੂੰ ਮੈਂ ਗੱਲ ਤੋਂ ਫੜ ਕੇ ਤਰੀਕ ਰਹੀ ਸੀ ਸਮੇ ਨੂੰ ਸਮੇ ਨੂੰ ਮੈਂ ਖਿੱਚ ਰਹੀ ਸੀ ਫਿਰ ਦੀ ਸਮੇ ਨੇ ਕੀ ਕੀਤਾ ਆਪਣੀ ਕਿਸਕਾਈ ਕੰਨੀ ਤਰੀਕ ਦਾ ਮਤਲਬ ਹੁੰਦਾ ਬੱਚੇ ਤਰੀਕ ਦਾ ਮਤਲਬ ਹੁੰਦਾ ਖਿੱਚ ਪੇਪਰ 'ਚ ਕਈ ਵਾਰ ਇੰਦੇ ਵਿੱਚੋਂ ਹੀ ਵਰਡ ਮੀਨਿੰਗ ਪੁੱਛ ਲੈਂਦੇ ਆ ਸ਼ਬਦਤ ਜਾ ਰੱਖਣਾ ਤਰੀਕ ਦਾ ਮਤਲਬ ਕੀ ਹੁੰਦਾ ਖਿੱਚ ਕਿਵੇਂ ਨਾ ਸੱਕੀ ਹੋਰ اٹਕ ਜੇ ਪਾਈ ਪੰਨੀ ਤਰੀਖੇ ਆਪਣੇ ਵੇਗ ਗਿਆ ਟੱਪ ਬੰਨੀ ਕਹਿੰਦੇ ਕਿ ਮੈਂ ਇਹਨੂੰ ਬੜਾ ਕੋਸ਼ਿਸ਼ ਕੀਤਾ ਰੋਕਣ ਦਾ ਮੈਂ ਉਹਨੂੰ ਬੜਾ ਹੀ ਕੋਸ਼ਿਸ਼ ਕੀਤੀ ਰੋਕਣ ਦੀ ਸਮੇਂ ਨੂੰ ਪਰ ਸਮੇ ਨੇ ਮੇਰੀ ਇੱਕ ਵੀ ਨਹੀਂ ਮੰਨੀ ਉਹਨੇ ਕੀ ਕੀਤਾ ਪੰਨ ਤੋੜ ਕੇ ਪੰਨੀ ਮਤਲਬ ਕਿ ਜਦੋਂ ਮੈਂ ਰੋਕਣ ਦੀ ਕੋਸ਼ਿਸ਼ ਕੀਤੀ ਉਹਦੇ ਰਸਤੇ ਜਦੋਂ ਮੈਂ ਰੁਕਾਵਟ ਬਣੀ ਸਕੀ ਰੋਕ ਜਦੋਂ ਮੈਂ ਉਹਦੇ ਰਸਤੇ ਵਿੱਚ ਰੁਕਾਵਟ ਬਣੀ ਤੇ ਉਹਨੇ ਕੀ ਕੀਤਾ ਉਸ ਰੁਕਾਵਟ ਨੂੰ ਦੂਰ ਕਰ ਦਿੱਤਾ ਤ੍ਰਿਖੇ ਆਪਣੇ ਵੇਗ ਗਿਆ ਤੱਕ ਬੰਨੀ ਤ੍ਰਿਖੇ ਆਪਣੇ ਵੇਗ ਵੇਗ ਮਤਲਬ ਚਾਲ ਵੇਗ ਮਤਲਬ ਚਾਲ ਕੀ ਆਪਣੀ ਤਿੱਖੇ ਪੰਦੀ ਚਾਲ ਨਾਲ ਉਹ ਫਟਾਫਟ ਬੁਹਾਰਾਂ ਨੂੰ ਨਿਕਲਦਾ ਗਿਆ ਕਿੱਦਾਂ ਕਿਦਾਂ ਨਿਕਲ ਗਿਆ ਟੱਪੇ ਬੰਨੀ ਮਤਲਬ ਕਿ ਆਪਣੇ ਬਹਾਰਾਂ ਨੂੰ ਨਿਕਲਦਾ ਗਿਆ ਪਹਿਲੇ ਵਿੱਚ ਕੀ ਹੁੰਦਾ ਹੈ ਪਹਿਲੇ ਦੱਸਿਆ ਗਿਆ ਹੈ ਕਿ ਜਿਹੜਾ ਜਿਹੜਾ ਪਾਈ ਵੀ ਸਿੰਘ ਦੱਸਦੀ ਹੈ ਕਿ ਮੈਂ ਸਮੇਂ ਦੇ ਤਰਲੇ ਮਾਰੀ ਸੀ ਰੁਕਣ ਵਾਸਤੇ ਬਟ ਉਹਨ ਬਿਲਕੁਲ ਵੀ ਨਹੀਂ ਰੁਕਿਆ ਠੀਕ ਹੈ ਇਹਦੇ ਵਿੱਚ ਉਹ ਜਿਹੜੇ ਜਿਹੜੇ ਮੈਂ ਇੰਪੋਰਟੈਂਟ ਇੰਪੋਰਟੈਂਟ ਵਰਡ मीनिंग ਬੰਦੇ ਆ ਉਹ ਕਿਹੜੇ ਲਿਖਵਾ ਦੇਣੀ ਹੈ ਸਭ ਤੋਂ ਪਹਿਲਾਂ ਬੰਦੇ ਆ ਵਾਸਤੇ ਵਾਸਤੇ ਕੱਟ ਦਾ ਮਤਲਬ ਹੁੰਦਾ ਤਰਲੇ ਕਰਨਾ ਅਗਰ ਪੇਪਰ 'ਚ ਪੁੱਛੇ ਜਾਵੇਗਾ ਵਾਸਤੇ ਕੱਟ ਦਾ ਮਤਲਬ ਕੀ ਹੁੰਦਾ ਤਰਲੇ ਕਰਨਾ ਜਾਂ ਫਿਰ ਮਿੰਤਾ ਕਰਨੀ ਆ ਠੀਕੇ ਜਾਂ ਫਿਰ ਮਿੰਤਾ ਕਰਨੀਆਂ ਉਸ ਤੋਂ ਬਾਅਦ ਆ ਤਰੀਕ ਤਰੀਕ ਦਾ ਮਤਲਬ ਹੁੰਦਾ ਖਿੱਚ ਤਰੀਕ ਦਾ ਮਤਲਬ ਹੁੰਦਾ ਜਦੋਂ ਤੁਸੀਂ ਕਿਸੇ ਚੀਜ਼ ਨੂੰ ਤਰੀੜ ਦਿਓ ਨਾ ਆਈ ਗਏ ਤਰੀੜਿਆ ਤਰੀੜ ਦਾ ਮਤਲਬ ਕੀ ਹੈ ਤੁਸੀਂ ਕਿਸੇ ਚੀਜ਼ ਨੂੰ ਖਿੱਚ ਰਹੇ ਹੋ ਕਿਵੇਂ ਨਾ ਸੱਕੀ ਰੋੜ ਅਟਕ ਜੋ ਪਾਈ ਪਰ ਨਹੀਂ ਤਰੀਖੇ ਆਪਣੇ ਵੇਗ ਵੇਗ ਮਤਲਬ ਕਿ ਉਹਦੀ ਵੈਲੋਸਟੀ ਕਿਦਾਂ ਦੀ ਹੈ ਤੇਜ ਪ੍ਰਵਾਹ ਕਿ ਉਹ ਆਪਣੇ ਤੇਜ ਪ੍ਰਵਾਹ ਨਾਲ ਨਿਕਲ ਗਿਆ ਤੇਜ ਪ੍ਰਵਾਹ ਕਹਿ ਲਓ ਤੇਜ ਚਾਲ ਕਹਿ ਲਓ ਕੁਝ ਵੀ ਪੇਪਰ 'ਚ ਇਹਦੇ ਬਾਰੇ ਪੁੱਛਿਆ ਜਾ ਸਕਦਾ ਹੈ ਅਗਰ ਨੈਕਸਟ ਮੂਵ ਕਰੀਏ ਉਹ ਅਜੇ ਸੰਭਾਲ ਇਸ ਸਮੇਂ ਨੂੰ ਕਾਹ ਸਫਲ ਉੜਦਾ ਜਾਵੇਦਾ ਇਹ ਠਹਿਰਨ ਜਾਂਚ ਨਾ ਜਾਣਦਾ ਲੰਘਿਆ ਨਾ ਮੁੜ ਕੇ ਆਵਦਾ ਮਤਲਬ ਕਹਿੰਦਾ ਕਿ ਜਿਹੜਾ ਸਮੇਂ ਹੈ ਇਹਨਾਂ ਨੂੰ ਸੰਭਾਲਣਾ ਬੜਾ ਹੀ ਜ਼ਰੂਰੀ ਹੈ ਜਿਹੜਾ ਸਮੇਂ ਹੈ ਇਹਨੂੰ ਸੰਭਾਲਣਾ ਬੜਾ ਹੀ ਜ਼ਰੂਰੀ ਹੈ ਕਾਹ ਸਫਲ ਉੜਦਾ ਜਾਵੇਗਾ ਜੇ ਤੂੰ ਨੂੰ ਸੰਭਾਲ ਲੇਗਾ ਤੇ ਤੂੰ ਕੀ ਕਰੇਗਾ ਸਫਲ ਹੁੰਦਾ ਜਾਵੇਗਾ ਇਹ ਠਹਿਰਨ ਜਾਂਚ ਨਾ ਜਾਣਦਾ ਜਿਹੜਾ ਸਮੇਂ ਉਹ ਨਿਕਲਦਾ ਹੀ ਰਹਿੰਦਾ ਹੈ ਇਹ ਰੁਕਣ ਦੀ ਜਾਂਚ ਨਹੀਂ ਜਾਣਦਾ ਲੰਘ ਗਿਆਨਾ ਮੁੜ ਕੇ ਆਉਂਦਾ ਜੇ ਇੱਕ ਵਾਰੀ ਟਾਈਮ ਲੰਘ ਗਿਆ ਉਹ ਫਿਰ ਤੋਂ ਨਹੀਂ ਆਵੇਗਾ ਅਗਰ ਨੈਕਸਟ ਗੱਲ ਕਰੀਏ ਨੈਕਸਟ ਵੀ ਦੇ ਸਮੇਤ ਜੋ ਜੋ ਇੰਪੋਰਟੈਂਟ ਇੰਪੋਰਟੈਂਟ ਬੰਦੇ ਐ ਮੈਂ ਕਰ ਵਸਲਾ ਕਹੀਆਂ ਅਗਰ ਪੇਪਰ ਚ ਪੁੱਛਿਆ ਜਾਵੇਗਾ ਸਮਾਂ ਕਵਿਤਾ ਦਾ ਲੇਖਕ ਕੌਣ ਹੈ ਤੁਸੀਂ ਯਾਦ ਰੱਖਣਾ ਪਾਈ ਵੀਰ ਸਿੰਘ ਜੀ ਸਮਾਂ ਕਵਿਤਾ ਕਹਿੰ ਲਿਖਿਆ ਹੈ ਪਾਈ ਵੀਰ ਸਿੰਘ ਜੀ ਨੇ ਅਗਰ ਪੁੱਛਿਆ ਜਾਵੇਗਾ ਸਮਾਂ ਕਵਿਤਾ ਵਿੱਚ ਕਿਸ ਦੀ ਸੰਭਾਲ ਕਰਨੀ ਗਿਆ ਹੈ ਸਮੇਂ ਦੀ ਕਿ ਜ ਸਮੇਂ ਦੀ ਕਦਰ ਕਰੋ ਨਹੀਂ ਤਾਂ ਇੱਕ ਵਾਰੀ ਸਮਾਂ ਟੱਪ ਗਿਆ ਕੁਝ ਵੀ ਹੱਥ ਨਹੀਂ ਆਵੇਗਾ ਸਮਾ ਕਵਿਤਾ ਵਿੱਚ ਕਿਸ ਨੂੰ ਸਫਲ ਕਰਨ ਲਈ ਕਿਹਾ ਗਿਆ ਹੈ ਸਮੇਂ ਸਮੇਂ ਨੂੰ ਕਿਸ ਚੀਜ਼ ਦੀ ਜਾਂਚ ਨਹੀਂ ਹੈ ਰੁਕਣ ਦੀ ਇਹ ਬਹੁਤ ਹੀ ਇੰਪੋਰਟੈਂਟ ਬਣ ਜਾਂਦਾ ਹੈ ਕਿ ਸਮੇਂ ਨੂੰ ਕੀ ਕਰਨ ਨਹੀਂ ਆਂਦਾ ਸਮੇਂ ਨੂੰ ਰੁਕਣਾ ਨਹੀਂ ਆਂਦਾ ਉਹ ਇੱਕ ਵੀ ਨਹੀਂ ਮੰਨਦਾ ਉਹ ਰੁਕਦਾ ਵੀ ਨਹੀਂ ਹੈ ਕਿਹੜਾ ਸਮਾ ਮਨੁੱਖ ਦੇ ਹੱਥ ਵਿੱਚ ਹੈ ਵਰਤਮਾਨ ਯਾਦ ਰੱਖਣਾ ਹੈ ਵਰਤਮਾਨ ਸਮਾ ਜੋ ਚੱਲ ਰਿਹਾ ਉਹੀ ਮਨੁੱਖ ਦੇ ਹੱਥ ਵਿੱਚ ਹੈ ਜਿਹੜਾ ਭੂਤ ਕਾਲ ਹੈ ਉਹ ਮਨੁੱਖ ਦੇ ਹੱਥ ਵਿੱਚ ਨਹੀਂ ਹੈ ਕਿਉਂਕਿ ਉਹ ਬੀਤ ਚੁਕੇ ਜਾਏ ਜਿਹੜਾ ਭਵਿੱਖ ਕਾਲ ਉਹ ਆਣਾ ਹੈ ਗੱਬੇ ਕੌਣ ਆਇਆ ਵਰਤਮਾਨ ਸਮਾ ਮਨੁੱਖ ਵਰਤਮਾਨ ਸਮੇਂ ਨੂੰ ਕਿਵੇਂ ਸਫਲ ਕਰ ਸਕਦਾ ਹੈ ਨਾਮ ਸਿਮਰਨ ਕਰਕੇ ਤੇ ਚੰਗੇ ਕੰਮਾਂ ਵੀ ਚਲਾ ਕੇ ਆ ਭਾਈ ਵੀਰ ਸਿੰਘ ਵੀਰ ਸਿੰਘ ਜੀ ਨੇ ਕਿਹਾ ਸੀਗਾ ਲਾਸਟ ਵਿੱਚ ਕਿ ਮਨੁੱਖ ਮਨੁੱਖ ਨੇ ਜੀ ਆਪਣਾ ਸਮਾਂ ਸਫਲ ਕਰਨਾ ਹੈ ਉਹਨੂੰ ਇੱਕ ਚੰਗੇ ਭਗਵਾਨ ਦੇ ਸਿਮਰਨ ਵਿੱਚ ਲਾਓ ਜਾਂ ਫਿਰ ਆਪਣੇ ਕੰਮ ਨੂੰ ਕੀ ਕਰੋ ਚੰਗਾ ਕਰੋ ਨੈਕਸਟ ਅਸੀਂ ਮੂਵ ਕਰਾਂਗੇ ਬਿਨ ਫਤਾ ਦਾ ਫੁੱਲ ਮੈਂ ਛਿਪੀ ਰਹੇ ਗੁਲਜਾਰ ਮੈਂ ਨੀਵਾ ਉੱਗਿਆ ਕੋਈ ਲੱਗੇ ਨਾ ਨਜ਼ਰ ਟਪਾਰਨਾ ਪਰਬਤ ਮੁਕਿਆ ਮੈਂ ਲਿਆ ਆਕਾਸ਼ੋ ਰੰਗ ਜੋ ਸੋਖ ਨਾ ਬੰਦਾ हां ਤੂਰੇ ਗਰੀਬੀ ਮੰਗ ਮੈਂ ਆਇਆ ਜਗਤ ਤੇ ਇਸ ਲਾਈਨ ਲਾਈਨ ਦਾ ਮਤਲਬ ਕੀ ਹੈ ਕਿ ਕਿ ਲਾਈਨ ਨੂੰ ਟ੍ਰਾਂਸਲੇਟ ਕਰਦੇ ਚੱਲਨੇ ਆ ਸਭ ਤੋਂ ਪਹਿਲਾਂ ਕੀ ਗੱਲ ਕੀਤੀ ਜਾਵੇ ਬਿਨ ਪਸਾ ਦਾ ਫੁੱਲ ਦਾ ਮਤਲਬ ਕੀ ਹੈ ਪੇਪਰ 'ਤੇ ਜਗਾ ਪੁੱਛਿਆ ਜਾਵੇਗਾ ਜਿਹੜਾ ਬਿਨ ਪਤਾ ਹੈ ਇਹਦਾ ਮਤਲਬ ਕੀ ਹੈ ਤੁਸੀਂ ਯਾਦ ਰੱਖਣਾ ਹੈ ਇੱਕ ਬੁੱਟੀ ਹੈ ਇਹ ਇੱਕ ਬੁੱਟੀ ਹੈ ਜਿਸ ਦੇ ਫੁੱਲ ਇੱਕ ਬੁੱਟੀ ਜਿਸ ਦੇ ਫੁੱਲ ਕਿਹਦੇ ਕੰਮ ਆਉਂਦੀ ਹੈ ਜਿਸ ਦੇ ਫੁੱਲ ਪੱਤੇ ਅਤੇ ਜੜਾ ਦਵਾਈਆਂ ਬਣਾਉਣ ਦੇ ਕੰਮ ਆਉਂਦੀ ਹਨ ਇਹ ਪੇਪਰ 'ਚ ਪੁੱਛਿਆ ਜਾਵੇਗਾ ਬਿਨ ਪਤਾ ਦਾ ਮਤਲਬ ਕੀ ਹੈ ਇੱਕ ਬੁੱਤੀ ਹੈ ਜਿਸ ਦੇ ਫੁੱਲ ਪੱਤੇ ਜਾਂ ਜੜ੍ਹਾਂ ਦਵਾਈਆਂ ਬਣਾਉਣ ਦੇ ਕੰਮ ਆਉਂਦੀ ਹੈ ਚਲੋ ਫੇ ਸ਼ੁਰੂ ਕਰੀਏ ਇੱਕ ਇੱਕ ਲਾਈਨ ਤੋਂ ਮੇਰੇ ਸ਼ਿਪੀ ਰਹੇ ਗੁਲਜਾਰ ਮੈਂ ਨੀਵਾ ਉੱਗਿਆ ਗੁਲਜਾਰ ਦਾ ਮਤਲਬ ਕੀ ਹੁੰਦਾ ਹੈ ਚਹਲ ਤਹਿ ਮੇਰੀ ਸੋਹਾ ਜਾਂ ਮੇਰੀ ਫੁੱਲ ਬਾੜੀ ਕਿ ਮੇਰੀ ਕਹਿੰਦਾ ਮੇਰੀ ਪਛਾਣ ਲੁਕੀ ਰਹੀ ਕਿ ਮੈਂ ਤਾਂ ਕਰਕੇ ਨੀਵਾ ਉੱਗਣਾ ਕੋਈ ਲੱਗੇ ਨਾ ਨજર ਟਪਾਰ ਮੈਂ ਪਰਬਤ ਲੁਕਿਆ ਨજર ਟਪਾਰ ਮਤਲਬ ਕਹਿਣ ਦਾ ਮਤਲਬ ਹੈ ਨજર ਟਪਾਰ ਮਤਲਬ ਕਹਿੰਦਾ ਨજર ਲੱਗਣਾ ਕਹਿੰਦਾ ਕਿ ਮੈਨੂੰ ਕਿਸੇ ਦੀ ਨਜ਼ਰ ਨਾ ਲੱਗੇ ਨਜ਼ਰ ਲੱਗਣਾ ਠੀਕ ਹੈ ਮੈਨੂੰ ਕਿਸੇ ਦੀ ਨਜ਼ਰ ਨਾ ਲੱਗੇ ਇਸ ਕਰਕੇ ਮੈਂ ਪਰਬਤ 'ਚ ਲੁਕਿਆ ਮੈਂ ਲਿਆ ਆਕਾਸ਼ੋਂ ਰੰਗ ਇਹ ਜਿਹੜਾ ਪਤਲਾ ਫੁੱਲ ਹੈ ਉਹਨਾਂ ਰੰਗ ਕਿੱਥੋਂ ਲਿਆ ਹੈ ਆਕਾਸ਼ ਤੋਂ ਕਹਿੰਦਾ ਕਿ ਮੈਂ ਆਕਾਸ਼ ਤੋਂ ਰੰਗ ਲਿਆ ਹੈ ਜੋ ਸੋਖ ਨਾ ਬੰਦ ਆ ਸੋਖ ਦਾ ਮਤਲਬ ਹੁੰਦਾ ਗੂੜਾ ਜਾਂ ਪੜਕੀਲਾ ਠੀਕ ਹੈ ਸੋਖ ਦਾ ਪੇਪਰ 'ਚ ਮਤਲਬ ਪੁੱਛੇ ਜਾਵੇਗਾ ਸੋਖ ਦਾ ਮਤਲਬ ਹੁੰਦਾ ਪਰਕੀਲਾ ਜਿਹੜਾ ਰੰਗ ਬੜਾ ਹੀ ਪਰਕੀਲਾ ਹੁੰਦਾ ਹੈ ਜਾਂ ਫਿਰ ਜਲਾ ਹੀ ਤੇਜ਼ ਹੁੰਦਾ ਹੈ ਠੀਕ ਹੈ ਗੁੜਾ ਕਹਿੰਦਾ ਕਿ ਮੈਂ ਜਿਹੜਾ ਰੰਗ ਹੈ ਆਕਾਸ਼ੋਂ ਲਿਆਇਆ ਜੋ ਸੋਖ ਨਾ ਬੰਦਾ ਉਹ ਨਾ ਹੀ ਜ਼ਿਆਦਾ ਪਰਕੀਲਾ ਹੈ ਨਾ ਵੜ ਆ ਗਿਆ ਮਤਲਬ ਕਿ ਨਾ ਸੋਖੀ ਹੋ ਗਿਆ ਉਹ ਨਾ ਹੀ ਜ਼ਿਆਦਾ ਪਰਕੀਲਾ ਹੈ ਹਾਂ ਤੂਰੇ ਗਰੀਬੀ ਮੰਗ ਮੈਂ ਆਇਆ ਜਗਤੋਂ ਕਹਿੰਦਾ ਮੈਂ ਨੀਵਾ ਹੋ ਕੇ ਰਵਾਂਗਾ ਮੈਂ ਪਰਤੀ ਨਾਲ ਜੁੜਾ ਰਵਾਂਗਾ ਠੀਕ ਹੈ ਕਿਉਂਕਿ ਮੈਂ ਇਸ ਜਗਤ 'ਚ ਆਇਆ ਹਾਂ ਮੇਰੀ ਪਛਾਣ ਛੁਪੀ ਰਵੇ ਮੇਰੀ ਗੁਲਜ਼ਾਰ ਛੁਪੀ ਰਵੇ ਇਸ ਕਰਕੇ ਮੈਂ ਨੀਵਾ ਹੋ ਕੇ ਉੱਗਿਆ ਮੇਰੇ ਤੇ ਕਿਸੇ ਦੀ ਨਜ਼ਰ ਨਾ ਪੁੱਜੇ ਇਸ ਕਰਕੇ ਮੈਂ ਪਰਬਤ ਲੁਕਿਆ ਮੈਂ ਰੰਗ ਕਿੱਥੋਂ ਲਿਆ ਆਕਾਸ਼ ਤੋਂ ਲਿਆ ਕਿਉਂ ਲਿਆ ਆਕਾਸ਼ ਤੋਂ ਰੰਗ ਕਿਉਂਕਿ ਮੇਰਾ ਜਿਹੜਾ ਪ੍ਰਤੀ ਨ ਰੰਗ ਕਰਕੇ ਮੈਨੂੰ ਕੋਈ ਲੱਭ ਨਾ ਲਵੇ ਕਿ ਮੇਰੀ ਜਿਹੜੀ ਗੁਲਜ਼ਾਰ ਹੈ ਉਹ ਛੁਪੀ ਰਵੇ ਅਗਰ ਨੈਕਸਟ ਮੂਵ ਕਰਾਂਗੇ ਮੈਂ ਪੀਆ ਅਰਸ਼ ਦੀ ਤਰੇਲ ਪਲਾ ਮੈਂ ਕੀਰਨ ਖਾਂ ਮੇਰੀ ਨਾਲ ਚਾਂਦਨੀ ਖੇ ਰਾਤ ਰਲ ਖੇਲੀ ਮੈਂ ਮਸਤ ਆਪਣੇ ਹਾਲ ਮਗਨ ਗੰਧ ਆਪਣੀ ਹਾਂ ਦਿਨ ਨੂੰ ਪੂਰੇ ਨਾਲ ਵੀ ਮਿਲੋ ਸੰਗ ਦਾ ਹਾਂ ਸ਼ੌਂਕੀ ਕਰਕੇ ਪਉਣ ਜਦੋਂ ਗੱਲ ਲੱਗਦੀ ਮੈਂ ਨਹੀਂ ਹਿਲਾਵਾ ਤੋਂ ਬਾਜ ਨਾ ਕਰਦਾ ਮੈਂ ਟੀਮਾ ਅਰਸ਼ ਦੀ ਤੇਲ ਪੈਂਦਾ ਕਿ ਮੈਂ ਅਰਸ਼ ਦੀ ਤੇਲ ਕਿੰਨਾ ਹੈ ਮੈਂ ਅਰਸ਼ ਦੀ ਕੀ ਪੈਣਾ ਹੈ ਤੇਲ ਕਿੰਨਾ ਹੈ ਪੱਲਾ ਮੈਂ ਕਿਰਨ ਖਾਂ ਮੈਂ ਸੂਰਜ ਦੀ ਕਿਰਨ ਖਾ ਕੇ ਪਲਣਾ ਹੈ ਠੀਕ ਹੈ ਮੈਂ ਕਿੱਥੋਂ ਪਲ ਰਿਹਾ ਮੈਨੂੰ ਜੇ ਰੋਟੀ ਵਗੈਰਾ ਆ ਰਹੀ ਹੈ ਮੈਨੂੰ ਉਹ ਸੂਰਜ ਦੀ ਕਿਰਨ ਤੋਂ ਆ ਰਹੀ ਹੈ ਮੇਰੇ ਨਾਲ ਚਾਂਦਨੀ ਖੇਲ ਮੇਰੇ ਨਾਲ ਰਾਤੀ ਵੇਲੇ ਕੌਣ ਖੇਲਦਾ ਹੈ ਚਾਂਦਨੀ ਖੇਲਦੀ ਹੈ ਰਾਤ ਰਲ ਖੇਲੀ ਅਸੀਂ ਮੈਂ ਹੋਰ ਚਾਂਦਨੀ ਜਿਹੜੀ ਰਾਤ ਜੀ ਮਿਲ ਕੇ ਖੇਲਨੇ ਮੈਂ ਮਸਤ ਆਪਣੇ ਖਾਲ ਮਗਨ ਗੰਦ ਆਪਣੀ ਮੈਂ ਆਪਣੇ ਹਾਲ ਤੇ ਬੜਾ ਹੀ ਜ਼ਿਆਦਾ ਮਸਤ ਹੈ ਹੋਰ ਜਿਹੜੀ ਮੇਰੀ ਗੰਦ ਹੈ ਜਿਹੜੀ ਮੇਰੀ স্মੈਲ ਹੈ ਜਿਹੜੀ ਮੇਰੀ ਖੁਸ਼ਬੂ ਹੈ ਮੈਂ ਉਤੋਂ ਬੜਾ ਮਗਨ ਹੈ ਹਾਂ ਦਿਨ ਨੂੰ ਪੋਰੇ ਨਾਲ ਵੀ ਮਿਲਣ ਨੂੰ ਸੰਗਦਾ ਜਦੋਂ ਦਿਨ ਦਿਨ ਵੇਲੇ ਮੇਰੇ ਉੱਪਰ ਪੋਰੇ ਬੰਦੇ ਆ ਕੇ ਮੈਂ ਉਹਨਾਂ ਤੋਂ ਵੀ ਡਰਨਾ ਹੈ ਮੈਂ ਉਹਨਾਂ ਨੂੰ ਵੀ ਮਿਲਣ ਤੋਂ ਸੰਗਦਾ ਹਾਂ हां सूंखी ਕਰਕੇ ਪੌਣ ਜਦੋਂ ਗੱਲ ਲੱਗਦੀ ਮੈਂ ਨਹੀਂ ਹਿਲਾਵਾ ਤੋਂ ਆਵਾਜ਼ ਨਾ ਕਰਦਾ ਕਹਿੰਦੇ ਜਦੋਂ ਹਵਾ ਮੇਰੇ ਗੱਲ ਲੱਗਦੀ ਹੈ ਨਾ ਆਕੇ ਜਦੋਂ ਹਵਾ ਮੇਰੇ ਗੱਲ ਲੱਗਦੀ ਆਕੇ ਮੈਂ ਤਾਂ ਵੀ ਉਹਦੇ ਗੱਲ ਲੱਗਣ ਤੋਂ ਡਰਨਾ ਹੈ ਮੈਂ ਆਪਣੀ ਤੋਂ ਨੂੰ ਨਹੀਂ ਹਿਲਾਉਂਦਾ ਮਤਲਬ ਜਦ ਪੁੱਲ ਨੂੰ ਹਵਾ ਲੱਗਦੀ ਤੇ ਪੁੱਲ ਹਿੱਲਦਾ ਹੈ ਕਹਿੰਦੇ ਤੇ ਮੇਰੇ ਤਖਵਾ ਆ ਕੇ ਮੇਰੇ ਗੱਲ ਲੱਗਦੀ ਹੈ ਮੈਂ ਕੋਸ਼ਿਸ਼ ਕਰਨਾ ਕਿ ਮੈਂ ਆਪਣੀ ਤੋਂ ਨੂੰ ਵੀ ਨਾ ਹਿਲਾਵਾ ਠੀਕ ਹੈ ਬੱਚੇ ਐ ਸਿਗਾ ਬਿੰਸਪਤਾ ਦਾ ਫੁੱਲ ਅਗਰ ਨੈਕਸਟ ਮੂਵ ਕਰਾਂਗੇ ਹੋਪ ਫਿਰ ਵੀ ਟੁੱਟਾ ਹਾਈ ਬਿਸ਼ੋਰਨ ਹੋ ਹੋ ਫਿਰ ਵੀ ਟੁੱਟਾਂ ਹਾਈ ਬਿਸ਼ੋਰਨ ਵਾਲਿਓ ਮੇਰੀ ਪਿੰਨੀ ਹੋਈ ਕੁਛ ਵੀ ਕਿਵੇਂ ਨਾ ਛੁਪਦੀ ਮੇਰੇ ਛਿਪੇ ਰਹਿਣ ਦੀ ਚਾਹ ਤੇ ਛਿਪ ਟੁਰ ਜਾਣ ਦੀ ਹਾਂ ਪੂਰੀ ਹੁੰਦੀ ਨਾ ਮੈਂ ਤਰਲੇ ਲੈ ਰਿਹਾ ਕਹਿਣਾ ਮਤਲਬ ਹੈ ਕਿ ਮੈਂ ਫਿਰ ਵੀ ਟੁੱਟਾਂ ਹਾਈ ਬਿਸ਼ੋਰਨ ਵਾਲਿਓ ਕਿ ਤੁਸੀਂ ਮੈਨੂੰ ਫਿਰ ਵੀ ਦੋਰ ਲੰਦੇ ਹੋ ਮੈਂ ਆਪਣੀ ਗੁਲਜਾਰ ਨੂੰ ਲੁਕਾ ਕੇ ਰੱਖਿਆ ਮੈਂ ਆਪਣੀ ਪਛਾਣ ਨੂੰ ਲੁਕਾ ਕੇ ਰੱਖਿਆ ਮੈਂ ਆਪਣੀ ਖੁਸ਼ਬੂ ਨੂੰ ਲੁਕਾ ਕੇ ਰੱਖਿਆ ਫਿਰ ਵੀ ਤੁਸੀਂ ਮੈਨੂੰ ਕੀ ਕਰ ਲੈਂਦੇ ਹੋ ਆ ਕੇ ਤੋੜ ਲੈਂਦੇ ਹੋ ਮੇਰੀ ਪਿੰਨੀ ਹੋਈ ਖੁਸ਼ਬੂ ਕਿਵੇਂ ਨਾ ਛੁਪਦੀ ਜੇ ਜੀ ਮੈਂ ਆਪਣੀ ਖੁਸ਼ਬੂ ਨੂੰ ਲੁਕਾਏ ਰਹਾ ਜੇ ਜੀ ਮੈਂ ਆਪਣੀ ਖੁਸ਼ਬੂ ਲੁਗਾ ਕੇ ਰੱਖੇਦੀ ਸੀ ਤੁਹਾਡੇ ਕੋ ਕਿਉਂ ਨਹੀਂ ਲੁਕਦੀ ਮੇਰੇ ਛਿੱਪੇ ਮੇਰੇ ਛਿੱਪੇ ਰਹਿਣ ਦੀ ਚਾਹ ਤੇ ਛਿਪਟੂ ਰਜਣ ਦੀ ਕਹਿੰਦਾ ਕਿ ਮੇਰਾ ਮਨ ਕਰਦਾ ਹੈ ਕਿ ਮੈਂ ਚੁੱਪਚਾਪ ਆਪਣੀ ਜਗ੍ਹਾ ਤੇ ਰਹਾ ਮੈਨੂੰ ਕੋਈ ਨਾ ਆ ਕੇ ਤੁਰੇ ਤੋਰੇ ਹੋਰ ਮੈਂ ਚੁੱਪਚਾਪ ਹੀ ਚੱਲ ਜਾਵਾਂ ਪਰ ਨਹੀਂ ਤੁਸੀਂ ਮੈਨੂੰ ਨਹੀਂ ਰਹਿਣ ਦਿੰਦੇ ਹਾਂ ਪੂਰੀ ਹੁੰਦੀ ਨਾ ਮੈਂ ਤਰਲੇ ਲੈ ਰਿਆ ਐ ਵਾਲੀ ਮੇਰੀ ਖੁਆਇਸ਼ ਕਦੀ ਵੀ ਪੂਰੀ ਨਹੀਂ ਹੋਈ ਜੋ ਮੈਂ ਆਪਣੀ ਪਛਾਣ ਲੁਕਾਉਣਾ ਚਾਹੁੰਦਾ ਸੀ ਜੋ ਆਪਣੀ ਨਾ ਗੁਲਜ਼ਾਰ ਲੁਕਾਉਣਾ ਚਾਹੁੰਦਾ ਸੀਗੀ ਤੇ ਮੈਂ ਤਰਲੇ ਵੀ ਤੁਹਾਡੇ ਦਿਲ ਲੈ ਆ ਬਟ ਮੇਰੀ ਐ ਵਾਲੀ ਪਛਾਣ ਤੁਸੀਂ ਲੁਕ ਨ ਨਹੀਂ ਦਿੱਤੀ ਮਤਲਬ ਕਹਿੰਦਾ ਇਹਦੇ ਵਿੱਚ ਕੀ ਸੀਗਾ ਇੱਕ ਫੁੱਲ ਮਨੁੱਖ ਅੱਗੇ ਅਰਦਾਸ ਕਰ ਰਿਹਾ ਠੀਕ ਹੈ ਉਹ ਕਹਿੰਦਾ ਕਿ ਮੈਨੂੰ ਕੱਲੇ ਰਹਿਣ ਦੋ ਮੈਨੂੰ ਆਪਣੇ ਆਪ ਤੇ ਰਹਿਣ ਦੋ ਨਾ ਮੈਨੂੰ ਮੋਹ ਮਾਇਆ ਚੇਪਾਓ ਠੀਕ ਹੈ ਬੱਚੇ ਨੈਕਸਟ ਹੈ ਕਵੀ ਨੇ ਬਿਨ ਫਸਾ ਦੇ ਫੁੱਲ ਵਿੱਚ ਕੁਦਰਤ ਦਾ ਕੀ ਕੀਤਾ ਹੈ ਮਾਨਵੀਕਰਨ ਇਹ ਬਹੁਤ ਇੰਪੋਰਟੈਂਟ ਹੈ ਇਹ ਕੁਛ ਐਮਸੀਕਿਊਜ਼ ਹੈ ਜਿਹੜੇ ਕਿ ਬਿਨ ਫਸਾ ਦੇ ਫੁੱਲਤੀ ਹੈ ਜੇ ਪੁੱਛਿਆ ਜਾਵੇਗਾ ਜਿਹੜਾ ਫੁੱਲ ਦਿੱਤਾ ਉਹਨਾਂ ਬਿਨ ਫਸਾ ਦਾ ਫੁੱਲ ਉਹਦੇ ਵਿੱਚ ਕੀ ਸੀਗਾ ਮਾਨਵੀਕਰਨ ਮਤਲਬ ਕੀ ਉਹਦੇ ਵਿੱਚ ਜਿਹੜਾ ਸਮਾਜ ਦਾ ਮਾਨਵੀਕਰਨ ਸੀਗਾ ਇਹ ਮਾਨਵ ਹੈ ਸਮਾਜ ਦਾ ਇਨਸਾਨ ਹੈ ਉਨਾ ਸੈਕਸੀ ਦਾ ਬਿਨ ਫਸਾ ਦਾ ਕੁੱਲ ਕਿੱਥੇ ਉਗਦਾ ਹੈ ਪਹਾੜਾਂ ਵਿੱਚ ਨੀਵੀਂ ਤਾਂ ਕਿਉਂ ਉਗਦਾ ਹੈ ਕਿ ਉਦੀ ਪਛਾਣ ਨੂੰ ਕੋਈ ਰਵੇ ਕਬੀ ਨੇ ਬਿਨ ਫਸਾ ਦੇ ਕੁੱਲ ਨੂੰ ਕੀ ਬਣਾਇਆ ਹੈ ਜਿਗਿਆਸੂ ਦਾ ਪ੍ਰਤੀਕ ਹਾਂ ਮੈਂ ਆਪਣੀ ਪਛਾਣ ਨੂੰ ਲੁਕਾਂਦਾ ਰਵਾਂ ਠੀਕ ਹੈ ਮੈਨੂੰ ਕੋਈ ਵੀ ਆ ਕੇ ਤੋੜੇ ਨਾ ਫਿਰ ਵੀ ਉਹਨੂੰ ਆ ਕੇ ਕੀ ਕਰ ਲੈਂਦੇ ਸਾਰੇ ਤੋੜ ਲੈਂਦੀ ਹੈ ਬਿਨ ਫਸਾ ਦਾ ਕੁੱਲ ਰਾਤ ਨੂੰ ਕਿਸ ਨਾਲ ਖੇੜਦਾ ਹੈ ਚੰਨ ਦੀ ਚਾਂਦੀ ਨਾਲ ਇੱਕ ਲਾਈਨ ਸੀਗੀ ਉਹਦੇ ਵਿੱਚ ਲਿਖਿਆ ਹੋਇਆ ਸੀਗਾ ਨਾ ਕਿ ਮੈਂ ਖੇਡਾਂ ਚੰਨ ਦੀ ਚਾਂਦੀ ਨਾਲ ਬਿਨ ਫਸਾ ਦਾ ਫੁੱਲ ਕੀ ਚਾਹੁੰਦਾ ਹੈ ਹਮੇਸ਼ਾ ਲੁਕਿਆ ਰਹਿਣਾ ਕਿ ਮੇਰੀ ਗੁਲਜ਼ਾਰ ਛਿੱਪੀ ਰਵੇ ਮੇਰੀ ਪਛਾਣ ਛਿੱਪੀ ਰਹੇ ਬਿਨ ਫਸਾ ਦੇ ਫੁੱਲ ਨੂੰ ਤੋੜਨ ਵਾਲੇ ਉਸ ਕੋਲ ਕਿਵੇਂ ਪਹੁੰਚ ਜਾਂਦੇ ਹਨ ਉਸਦੀ ਪਿੰਨੀ ਖੁਸ਼ਬੂ ਕਾਰਨ ਜਿਹੜੀ ਉਹਦੀ ਖੁਸ਼ਬੂ ਹੈ ਉਹਦੇ ਕਾਰਨ ਉਸ ਤੋਂ ਪਹੁੰਚ ਜਾਂਦੇ ਆ ਇਹ ਛੇ ਜਿਹੜੇ ਐਮਸੀਕਿਊਜ਼ ਬਣਦੇ ਆ ਇੰਪੋਰਟੈਂਟ ਇੰਪੋਰਟੈਂਟ ਜੋ ਕਿ ਤੁਹਾਡੇ ਸਾਹਮਣੇ ਨੈਕਸਟ ਅਸੀਂ ਥਰਡ ਮੂਵ ਕਰਾਂਗੇ ਸਾਡਾ ਥਰਡ ਐਕ ਟੁਕੜੀ ਜੱਗ ਤੋਂ ਨਿਆਹੀ ਇਹਦੇ ਵਿੱਚ ਕਾਫੀ ਵਾਰ ਇਗਜ਼ਾਮ ਵਿੱਚ ਜਿਹੜੇ ਇਗਜ਼ਾਮ ਵਿੱਚ ਸਾਈ ਤੁਮਾਲਾ ਪੁੱਛੀ ਜਾਂਦੀ ਹੈ ਉਹ ਵਾਲੇ ਇਗਜ਼ਾਮ ਵਿੱਚ ਬਹੁਤ ਵਾਰ ਆ ਚੁੱਕੇ ਦਾ ਟੁਕੜੀ ਜੱਗ ਤੋਂ ਨਿਆਹੀ ਬਹੁਤ ਵਧੀਆ ਇਹਨੂੰ ਕਜੀਡ ਕਰਨੇ ਆ ਅਰਸ਼ਾ ਦੇ ਵਿੱਚ ਕੁਦਰਤ ਦੇਵੀ ਸਾਨੂੰ ਨਜ਼ਰ ਆਈ ਹੁਸਨ ਮੰਡਲ ਵਿੱਚ ਖੜੀ ਖੇਲਦੀ ਖੁਸ਼ੀਆਂ ਸ਼ੈਬਰ ਲਾਈ ਦੌੜੀ ਨੇ ਇੱਕ ਮੁੱਠ ਪਾਰ ਲੀਤੀ ਇਸ ਵਿੱਚ ਕੀ ਕੀ ਆਇਆ ਪर्वਤ ਤਿੱਬੇ ਅਤੇ ਕਿਰੇਵੇ ਇਸ ਮੈਦਾਨ ਸੁਹਾਇਆ ਚਸ਼ਮੇ ਨਾਲੇ ਨਦੀਆਂ ਚੀਲਾ ਨਿੱਕੇ ਜਿਹੇ ਸਮੁੰਦਰ ਠੰਡੀਆਂ ਛਾਵਾਂ ਮਿੱਠੀਆਂ ਹਵਾਵਾਂ ਬਨ ਬਾਗਾਂ ਜੇ ਸੁੰਦਰ ਬਰਫਾਂ ਮੀ ਧੁੱਪਾਂ ਤੇ ਬੱਦਲ ਰੁੱਤਾਂ ਮੇਰੇ ਪਿਆਰੇ ਅਰਸ਼ੇ ਨਾਲ ਨਜ਼ਾਰੇ ਆਏ ਇਸ ਮੁਠੀ ਵਿੱਚ ਸਾਰੇ ਹੁਣ ਦੇਖੋ ਇਹ ਲਾਈਨਾਂ ਪੇਪਰ 'ਤੇ ਬਹੁਤ ਬਾਤ ਆਉਂਦੀਆਂ ਕਿ ਜਿਹੜੀ ਅਰਸ਼ਾ ਜੋ ਕੁਦਰਤ ਦੇਵੀ ਸੀਗੀ ਕੀ ਕੀ ਲੈ ਕੇ ਆਈ ਕਿੱਥੋਂ ਲੈ ਕੇ ਆਈ ਉਹਨ ਕਿਦੇ ਵਿੱਚ ਭਰਿਆ ਸੀਗਾ ਹੁਣ ਇੱਕ ਇੱਕ ਲਾਈਨ ਨੂੰ ਟਰਾਂਸਲੇਟ ਕਰਦੇ ਚੱਲਦੇ ਆਂ ਅਸੀਂ ਰੀਡ ਕੀਤਾ ਸਾਂ ਟਰਾਂਸਲੇਟ ਕਰਨੇ ਆਂ ਅਰਸ਼ਾ ਦੇ ਵਿੱਚ ਕੁਦਰਤ ਦੇਵੀ ਸਾਨੂੰ ਨਜ਼ਰ ਆਈ ਕਹਿੰਦੇ ਕਿ ਅਰਸ਼ਾ ਦੇ ਵਿੱਚ ਜੇ ਕਿਦਰਤ ਦੇਵੀ ਨਾ ਸਾਨੂੰ ਨਜ਼ਰ ਆਈ ਪਹਿਲਾ ਸਭ ਤੋਂ ਪਹਿਲਾਂ ਦਿਖੋ ਸਭ ਤੋਂ ਪਹਿਲਾਂ ਪੁਆਇੰਟ ਦਾ ਨਾਮ ਕੀ ਹੈ ਟੁਕੜੀ ਜਗ ਤੋਂ ਨਿਆਰੀ ਅਗਰ ਟੁਕੜੀ ਦੀ ਗੱਲ ਕੀਤੀ ਜਾਵੇ ਟੁਕੜੀ ਦਾ ਮਤਲਬ ਹੁੰਦਾ ਨਿੱਕਾ ਟੁਕੜਾ ਠੀਕ ਹੈ ਪੇਪਰ 'ਚ ਜੇ ਪੁੱਛਿਆ ਜਾਵੇਗਾ ਟੁਕੜੀ ਜਗ ਤੋਂ ਨਿਆਰੀ ਵਿੱਚ ਟੁਕੜੀ ਦਾ ਕੀ ਮਤਲਬ ਹੈ ਤੁਸੀਂ ਯਾਦ ਰੱਖਣਾ ਨਿੱਕਾ ਟੁਕੜਾ ਚਲੋ ਤਾਂ ਸਟਾਰਟ ਕਰਨੀ ਆ ਅਰਸ਼ਾ ਦੇ ਵਿੱਚ ਕੁਦਰਤ ਦੇਵੀ ਸਾਨੂੰ ਨਜ਼ਰ ਆਈ ਕਿਹ ਕਹਿੰਦਾ ਆਸਮਾਨ ਵੱਲ ਦਿਖਿਆ ਸਾਨੂੰ ਉੱਥੇ ਕੋਣ ਲੱਭਿਆ ਕੁਦਰਤ ਦੀ ਦੇਵੀ ਲੱਭੀ ਹੁਸਨ ਮੰਡਲ ਵਿੱਚ ਖੜੀ ਖੇਲਦੀ ਖੁਸ਼ੀਆਂ ਸ਼ਾਇਬਰ ਲਾਈ ਹੁਸਨ ਮੰਡਲ ਹੁਸਨ ਮੰਡਲ ਦਾ ਮਤਲਬ ਕੀ ਹੁੰਦਾ ਆਲੇ ਦਿਵਾਲੇ ਦੀ ਖੂਬਸੂਰਤੀ ਹੁਸਨ ਮੰਡਲ ਦਾ ਮਤਲਬ ਹੁੰਦਾ ਆਲੇ ਦਿਵਾਲੇ ਦੀ ਖੂਬਸੂਰਤੀ ਆਲੇ ਦਿਵਾਲੇ ਦੀ ਖੂਬਸੂਰਤੀ ਐਵਲੇ ਤੁਸੀਂ ਇਹ ਲਿਖ ਲਿਓ ਨਹੀਂ ਪੇਪਰ ਵਿੱਚ ਪੁੱਛੇ ਜਾ ਸਕਦੇ ਹੈ ਚਾਂਸ ਬੰਦੇ ਹੈ ਕਹਿੰਦਾ ਕਿ ਆਲੇ ਦਿਵਾਲੀ ਵਿੱਚ ਖੜੀ ਖੇਲਦੀ ਮਤਲਬ ਕੀ ਆਪਣੇ ਹੁਸਨ ਮੰਡਲ ਵਿੱਚ ਖੜੀ ਖੇਲਦੀ ਖੁਸ਼ੀਆਂ ਸ਼ਾਇਬਰ ਲਾਈ ਉਹ ਕੀ ਕੀਤਾ ਉਹਨਾਂ ਸ਼ਾਇਬਰ ਮਤਲਬ ਹੁੰਦਾ ਹੈ ਚੜੀ ਲਗਣਾ ਜਬਰਖ ਲੱਗਦੀ ਨਾ ਉਨ ਖੁਸ਼ੀਆਂ ਦੀ ਵਰਖਾ ਲਾਤੀ ਉਨ ਖੁਸ਼ੀਆਂ ਦੀ ਬੁਸ਼ਾਰ ਕਰਤੀ ਤੇ ਪਜਾ ਸਕਦਾ ਹੈ ਬੁਸ਼ਾਰ ਕਰਨਾ ਵਰਖਾ ਲਾਣਾ ਜਾਂ ਫਿਰ ਚੜੀ ਲਾਣਾ ਇਹਦਾ ਮਤਲਬ ਹੈ ਸ਼ੈਬਰ ਲਾਣਾ ਠੀਕ ਹੈ 도ੜੀ ਨੇ ਇੱਕ ਮੁਠ ਪਰ ਦਿੱਤੀ ਇਸ ਵਿੱਚ ਕੀ ਕੀ ਆਇਆ ਕਹਿੰਦੇ 도ੜੀ 도ੜੀ ਕੁਦਰਤ ਦੇ ਦੀ ਜਦੋਂ 도ੜੀ 도ੜੀ ਆਈ ਉਹਨਾਂ ਆਪਣੀ ਨੇ ਇੱਕ ਉਠੀ ਪੜੀ ਬੜੀ ਵੱਡੀ ਇੱਕ ਮੁਠੀ ਪੜੀ ਉਹਦੇ ਵਿੱਚ ਕੀ ਕੀ ਆਇਆ ਪਰਬਤ ਤਿੱਬੇ ਅਤੇ ਕਰੇਵੇ ਇਸ ਮੈਦਾਨ ਸੁਹਾਇ ਇਹਦੇ ਵਿੱਚ ਪਰਬਤ ਵੀ ਆਏ ਤਿੱਬੇ ਵੀ ਆਏ ਤਿੱਬੇ ਮਤਲਬ ਹੁੰਦਾ ਹੈ ਛੋਟੀ ਪਹਾੜੀ ਛੋਟੀ ਪਹਾੜੀ ਜਾਂ ਫਿਰ ਟਿੱਲਾ ठीक है टिब्बे मतलब होंगे छोटी पहाड़ी या फिर टीला कर्बत टिब्बे करेवे आए छोटी पहाड़ी टीला अगर ठीक है सब कुछ कट्ठे करके लिता करेवे का मतलब क्या करे पत्थर ठीक है करेवे का मतलब होंगे करड़े पत्थर, मतलब करड़े पत्थर। कहना कि, कि अपनी मुठ्ठी बच्चे सब कुछ लैके आ गई चशमे नाले नदियां झीला नि जिमें समुद्र चश्मे भी लैके आई चश्मे का मतलब क्या हो पानी का स्रोत पेपर जो पूछा जाएगा चश्मे का मतलब चश्मे मतलब पानी पानी सोर्स सो, ऑफ वाटर कश्मे नई ठंडिया छाव मिठिया हवाव बन बाघ समुंदर कहें कि सब कुछ लै तो ब मतलब जंगल जंगल तक लैके आ गई बन मतलब जंगल ठंडिया छाव भी लैके आई मिठिया हवां भी लैके आई बन भी लैके आई उस बा ਮੀ ਇਹ ਧੁੱਪਾਂ ਦਾ ਬੱਦਲ ਰੁਕਤਾ ਮੇਰੇ ਪਿਆਰੇ ਅਰਸ਼ੀ ਨਾਲ ਨਜ਼ਰ ਆਏ ਇਸ ਮੁਟ ਵਿੱਚ ਸਾਰੇ ਇਹ ਸਾਰਾ ਕੁਝੋ ਕੀ ਕਰਕੇ ਆਈ ਇੱਕ ਮੁਠੀ ਵਿੱਚ ਬਣ ਕੇ ਲੈ ਕੇ ਆਈ ਹੋਰ ਬਣ ਕੇ ਲੈ ਕੇ ਆਈ ਕੁਦਰਤ ਦੇਵੀ ਜਿਹੜੀ ਕਿੱਥੇ ਖੇਲ ਰਹੀ ਸੀਗੀ ਹੂਸਣ ਮੰਡਲ ਵਿੱਚ ਖੇਲ ਰਹੀ ਸੀਗੀ ਸਾਨੂੰ ਕਿੱਥੋਂ ਲੱਭ ਰਹੀ ਸੀਗੀ ਸਾਨੂੰ ਲੱਭ ਰਹੀ ਸੀਗੀ ਅਰਸ਼ਾਂ ਤੇ ਠੀਕ ਹੈ ਬੱਚੇ ਅਗਰ ਨੈਕਸਟ ਮੂਵ ਕਰਾਂਗੇ ਨੈਕਸਟ ਹੈ ਸੋਨੀ ਨੇ અપਮਾਨ ਖੜੋ ਕੇ ਧਰਤੀ 발 ਤੱਕਾ ਕੇ ਇਹ ਮੁਠੀ ਕੋਲਲੀ ਤੇ ਸੁੱਟਿਆ ਸਭ ਕੁਝ ੇਠਾ ਤਕਾਪੇ ਜਿਵੇਂ ਖਾਵੇਂ ਧਰਤੀ ਦੇ ਆਕੇ ਇਹ ਮੁਠੀ ਡਿੱਗੀ ਸਾੜੀ ਉਸ ਖਾਓ ਕਸ਼ਮੀਰ ਬਣ ਗਿਆ ਟੁਕਰੀ ਜਗ ਤੋਂ ਨਿਆੜੀ ਮਤਲਬ ਸੋਨੀ ਨੇ ਆਸਮਾਨ ਖੜੇ ਤੋਂ ਜਿਹੜੀ ਕੁਦਰਤ ਦੇਵੀ ਆਸਮਾਨ ਖੜੇ ਤੋਂ ਦਿਖ ਰਹੀ ਸੀ ਧਰਤੀ ਵਾਲ ਉਨ ਧਰਤੀ ਤੇ ਨਜ਼ਰ ਲਗਾਈ ਉਹ ਮੁਠੀ ਕਹਿ ਲਈ ਸੁੱਟਿਆ ਜਿਹੜੀ ਮੁਠੀ ਉੱਪਰ ਹੀ ਸੀਗਾ ਚਸ਼ਮੇ ਬਾਦ ਸਭ পুষ্পਰੇ ਸੀਗਾ ਸਭ ਕੁਝ ਹਿਟਤ ਕਾਫੀ ਸਭ ਕੁਝ ਕਿੱਥੇ ਚੁਪੜਿਆ ਧਰਤੀ ਦੇਲੇ ਸੋਰਤਾ ਜਿਸ ਥਾਂਵੇਂ ਧਰਤੀ ਤੇ ਆਕੇ ਜਿਸ ਥਾਂਵੇਂ ਧਰਤੀ ਤੇ ਆਕੇ ਇਹ ਮੁਠੀ ਡਿੱਗੀ ਸਾਰੀ ਕਹਿੰਦੇ ਮੁਠੀ ਭਰੀ ਸੀਗੀ ਸਾਰੀ ਉਹ ਕਿੱਥੇ ਡਿੱਗੀ ਧਰਤੀ ਦੇ ਡਿੱਗੀ ਉਸ ਥਾਂਉ ਕਸ਼ਮੀਰ ਬਣ ਗਿਆ ਟੁਕਰੀ ਜਗ ਤੋਂ ਨਿਆਰੀ ਉਹ ਜਗ੍ਹਾ ਕੀ ਬਣ ਗਈ ਕਸ਼ਮੀਰ ਬਣ ਗਈ ਮਤਲਬ ਕਹਿਣ ਦਾ ਇਨਡਾਇਰੈਕਟ ਨੁਕਤਾ ਟੁਕਰੀ ਜਗ ਤੋਂ ਨਿਆਰੀ ਦਾ ਮਤਲਬ ਕੀ ਹੈ ਕਸ਼ਮੀਰ ਅਗਰ ਪੁੱਛਿਆ ਜਾਵੇਗਾ ਟੁਕਰੀ ਜਗ ਤੋਂ ਨਿਆਰੀ ਵਿੱਚ ਕੇਰੇ ਕਿਸ ਚੀਜ਼ ਦਾ ਵਰਨਣ ਕੀਤਾ ਗਿਆ ਹੈ ਕੇਰੇ ਕੇਰੇ ਕਿਸ ਇਹ ਰਿ ਦੇਸ਼ ਦਾ ਵਰਨਨ ਕੀਤਾ ਕਿਹੜੇ ਪ੍ਰਦੇਸ਼ ਦਾ ਵਰਨਚਾਰਤਨਾ ਕਸ਼ਮੀਰ ਜੋ ਕੁਦਰਤ ਦੇਵੀ ਨੇ ਸਭ ਕੁਝ ਸੁਪਟਿਆ ਹੈ ਉਹ ਸਭ ਥਾਂ ਕਸ਼ਮੀਰ ਬਣ ਗਿਆ ਟੁਕੜੀ ਜੱਗ ਤੋਂ ਨਿਆਰੀ ਨੈਕਸਟ ਸਲਾਈਟ ਤੇ ਮੂਵ ਕਰੀਏ ਹੈ ਤਰਤੀ ਪਰ ਸ਼ੂ ਆਸਮਾਨੀ ਸੁੰਦਤਾ ਵਿੱਚ ਲਿਸ਼ਕੇ ਤਰਤੀ ਦੇ ਰਸ ਸਵਾਦ ਨਜ਼ਾਰੇ ਨਵਜ਼ ਅਰਸ਼ ਦੀ ਚਮਕੇ ਕਹਿੰਦੇ ਕਸ਼ਮੀਰ ਇੱਕ ਤਰਤੀ ਹੈ ਹਾਂ ਮੰਨਿਆ ਤਰਤੀ ਹੈ ਪਰ ਕਹਿੰਦਾ ਉਹ ਆਸਮਾਨ ਨੂੰ ਸ਼ੁੰਦੀ ਹੈ ਜਿਹੜੀ ਉਹਦੀ ਸੁੰਦਤਾ ਨਾ ਉਹ ਕਿਤੇ ਦੂਰੋਂ ਹੀ ਲਿਸ਼ਕਦੀ ਹੈ ਤਰਤੀ ਦੇ ਰਸ स्वाद नज़ारे रमज अर्श की रमज मतलब की गुजी गल गुजी रात कुछ चमक रहा है मैं कि धरती है पर फिर भी सुंदरता है सारे पास मशहूर है धरती के रस स्वाद नजारे रमज अर्श की चमके भेद कोई गुजी गलत सारी ही इतनी होती है टुकड़ी जग तो नियली अगर एमसीक्यू की गल की जाए टुकड़ी जग तो न्याली देखने तु, कुदरती दे देवी कितने खेल रही हुसन मंडल हुसन मंडल खेलते खेलते ही और सब कुछ अपनी मुठ्ठी भरया दौड़ भी याद रखियो कुदरत मुठ्ठी भरिया वस्तुआ जिथे डिगिया उ बन गया कश्मीर बन गया ਜਿਸ ਧਰਤੀ ਨੂੰ ਆਸਮਾਨੀ ਛੂ ਲੱਗੀ ਪ੍ਰਤੀਤ ਹੋਈ ਹੈ ਕਿੰਨੂੰ ਆਸਮਾਨੀ ਛੂ ਲੱਗੀ ਹੈ ਐ ਲਾਸਟ 17 ਵਿੱਚ ਪੜਿਆ ਸੀਗਾ ਤੁਸੀਂ ਕਸ਼ਮੀਰ ਨੂੰ ਆਸਮਾਨੀ ਛੂ ਲੱਗੀ ਹੋਈ ਹੈ ਕਸ਼ਮੀਰ ਦੀ ਸਿਰਜਣਾ ਕਿਸ ਦੁਆਰਾ ਪ੍ਰਤੀਤ ਹੁੰਦੀ ਹੈ ਕੁਦਰਤ ਦੁਆਰਾ ਕਿਉਂ ਹੁੰਦੀ ਹੈ ਕਿਉਂਕਿ ਕੁਦਰਤ ਦੀ ਦੇਣੀ ਹੈ ਉਹਨੇ ਇਸ ਨੂੰ ਬਣਾਇਆ ਸੀਗਾ ਜਿਹੜੀ ਅਰਸ਼ਾ ਵਿੱਚ ਇੱਕ ਦੇਵੀ ਖੇਲਦੀ ਸੀ ਕੁਦਰਤ ਦੀ ਉਹਨੇ ਇਸ ਨੂੰ ਬਣਾਇਆ ਸੀਗਾ ਨੈਕਸਟ ਅਸੀਂ ਗੱਲ ਕਰਾਂਗੇ ਬ੍ਰਿਕਸ਼ ਬਾਰੇ ਨੈਕਸਟ ਦਾ 4ਥ ਹੈ ਸਾਡੇ 4ਥ ਆ ਪਾਈ ਵੀਰ ਸਿੰਘ ਦੀ ਸਾਈਤ ਮਾਲਾ ਵਿੱਚ ਕਵਿਤਾ ਉਹ ਆ ਬਿਚ ਤਰਤੀ ਦੇ ਹੈ ਤੰਗ ਦਿਲ ਲੋਕੋ ਨਾਲ ਅਸਾਂ ਕਿਉਂ ਲੜਦੇ ਚੋੜੇ ਦਾਅ ਆਸਾਨੀ ਬਦਨਾ ਸਿੱਧੇ ਜਾਣਾ ਛੜਦੇ ਕੇਰੇ ਤੇ ਫੈਲਾਓ ਸਾਡੇ ਇਸ ਆਸਮਾਨ ਹੋਸਨ ਗਿੱਟ ਖਾਉ ਤਰਤੀ ਦੇ ਮੱਲੀ ਅਸਤੂ ਸੀ ਕਿਉਂ ਲੜਦੇ ਇਹ ਬਲ ਲਾਸਟ ਲਾਈਨ ਪੇਪਰ ਚ ਆ ਚੁੱਕੀ ਦੀ ਹੈ ਦੇਖੋ ਇਹਨ ਬਹੁਤ ਅੱਛਾ ਕਿਹਾ ਹੈ ਤਰਤੀ ਦੇ ਤੰਗ ਦੀ ਲੋਕੋ ਤਰਤੀ ਦੇ ਤੰਗ ਦੀ ਲੋਕੋ ਇਹਨਾਂ ਸਾਨੂੰ ਹਿਊਮਨ ਸਾਨੂੰ ਬੰਦੇ ਨੂੰ ਕਿਹਾ ਕਿ ਤੁਸੀਂ ਤੰਗ ਦੀ ਲੋਕੋ ਨਾ ਅਸਾਂ ਕਿਉਂ ਲੜਦੇ ਸਾਡੇ ਨਾਲ ਹੀ ਕਿਉਂ ਲੜ ਰਹੇ ਹੋ ਬ੍ਰਿਕਸ਼ ਇੱਕ ਇੱਕ ਬ੍ਰਿਕਸ਼ ਆਪਣੀ ਭਾਵਨਾ ਦੱਸ ਰਿਹਾ ਕਿ ਮਨੁੱਖ ਨੂੰ ਦੱਸ ਰਿਹਾ ਲੋਕਾਂ ਨੂੰ ਦੱਸ ਰਿਹਾ ਕਿ ਤਰਤੀ ਦੇ ਤੰਗ ਦੀ ਲੋਕੋ ਤੁਸੀਂ ਸਾਡੇ ਨਾਲ ਕਿਉਂ ਲੜ ਰਹੇ ਹੋ ਚੋੜੇ ਦਮ ਆਸਾਨੇ ਬਦਨਾ ਸਿੱਧੇ ਜਾਣਾ ਚਾਹੀਦੇ ਕਹਿੰਦੇ ਅਸੀਂ ਕਿਹੜਾ ਕੋਈ ਫੈਲ ਕੇ ਬਦਨਾ ਹੈ ਅਸੀਂ ਕਿਹੜਾ ਕੋਈ ਫੈਲ ਕੇ ਬਦਨਾ ਇਹ ਸਿੱਧੇ ਬਦਨਾ ਹੈ ਘੇਰੇ ਤੇ ਪਲਾਓ ਸਾਡੇ ਵਿੱਚ ਆਸਮਾਨ ਹੋਸਨ ਗਿੱਟ ਤਾਉ ਤਰਤੀ ਤੇ ਮੱਲੀ ਅਜੇ ਤੁਸੀਂ ਕਿਉਂ ਲੜਦੇ ਕਹਿੰਦੇ ਅਸੀਂ ਗਿੱਟ ਜੀ ਤਰਤੀ ਤੇ ਸਿੱਧੇ ਹੀ ਬੱਦਦੇ ਜਾਣਾ ਹੈ ਨਾ ਅਸੀਂ ਚੁੜਾਈ ਵਿੱਚ ਫੈਲਿਆ ਹੈ ਤੁਸੀਂ ਤੇ ਵੀ ਸਾਨੂੰ ਵੱਡਣ ਨਹੀਂ ਲੜੇ ਗਦਿਓ ਸਾਡੀ ਹੋਦ ਨੂੰ ਖਤਮ ਕਰ ਦਿਓ ਤਰਤੀ ਦੇਓ ਤੰਗਦਿਲ ਲੋਕੋ ਕਰਤੀ ਦੇ ਤੰਗਦਿਲ ਲੋਕੋ ਇਹ ਸਿਗਾ ਇੱਕ ਬ੍ਰਿਖਸ਼ ਹਿਊਮਨ ਲੋਕਾਂ ਨੂੰ ਬੋਲ ਰਿਹਾ ਹੈ ਕਿ ਤੁਸੀਂ ਇੰਨੇ ਤੰਗ ਦਿ ਲੋ ਕਿ ਤੂੰ ਅਹੀਂ ਇੱਕ ਨਿੱਕੀ ਜੰਗਾ ਕਿੰਨੀ ਜਗਾ ਗਿੱਟ ਤਾਉ ਜਗਾ ਮੰਡੀ ਹੋਈ ਹੈ ਅਹੀਂ ਗਿੱਟ ਜਿੰਨੀ ਜਗਾ ਮੰਡੀ ਹੋਈ ਹੈ ਫਿਰ ਵੀ ਤੁਹਾਡੇ ਕੋਲ ਜਰੀ ਨਹੀਂ ਜਾ ਰਹੀ ਤੁਸੀਂ ਫਿਰ ਵੀ ਕੀ ਕਰ ਰਹੇ ਹੋ ਆਪਸ ਵਿੱਚ ਲੜ ਰਹੇ ਹੋ ਸਾਨੂੰ ਵਿੱਚ ਪਾ ਰਹੇ ਹੋ ਅਗਰੇ ਦੇ ਐਮਸੀਕਿਊਜ਼ ਦੀ ਗੱਲ ਕੀਤੀ ਜਾਏ ਬੱਚੇ ਬ੍ਰਿਕਸ਼ ਕਵਿਤਾ ਕਿਸ ਕਵੀ ਦੀ ਲਿਖੀ ਹੋਈ ਹੈ ਭਾਈ ਵੀਰ ਸਿੰਘ ਜੀ ਦੀ ਬ੍ਰਿਕਸ਼ ਕਵਿਤਾ ਕਿਸ ਨੂੰ ਸੰਬੋਧਿਤ ਹੈ ਲੋਕਾਂ ਨੂੰ ਯਾਦ ਰੱਖਣਾ ਹੈ ਬ੍ਰਿਕਸ਼ ਨੂੰ ਨਹੀਂ ਹੈ ਅਗਰ ਸੰਬੋਧਿਤ ਦਾ ਮਤਲਬ ਕੀ ਹੁੰਦਾ ਕਿਸ ਨੂੰ ਕਿਹਾ ਗਿਆ ਹੈ

वृक्ष ਦਾ ਪ੍ਰਸਾਰ ਇੱਕ ਥਾਂ ਜਾ ਕੇ ਹੁੰਦਾ ਹੈ ਆਸਮਾਨ ਵਿੱਚ ਮਤਲਬ ਕਿ ਆਸਮਾਨ ਦੇ ਉੱਪਰ ਹੀ ਬੱਦਾਂ ਦੱਸਿਆ ਸੀ ਨਾ ਇਹ ਸਿੱਧਾ ਹੀ ਵਧੇਗਾ ਇਧਰ ਨੂੰ ਨਹੀਂ ਫੈਲੇਗਾ। વૃક્ષ ਧਰਤੀ ਤੇ ਕਿੰਨੀ ਥਾਂ ਰੋਕਦਾ ਹੈ ਮਤਲਬ ਕਿ ਕਿੰਨੀ ਜਗ੍ਹਾ ਮਿਲਦਾ ਹੈ? વૃક્ષ ਧਰਤੀ ਤੇ ਇੱਕ ਗਿੱਠ ਜਗ੍ਹਾ ਮਿਲਦਾ ਸਿਰਫ। ਇਸ ਠੀਕ ਹੈ ਕਿ ਨਹੀਂ ਜਗ੍ਹਾ ਮਿਲਦਾ ਹੈ ਇੱਕ ਸਾਰੇ ਹੀ ਦੇ ਇੰਪੋਰਟੈਂਟ ਐਮਸੀਕਿਊਜ਼ ਬੰਦੇ ਆ ਅੱਜ ਦੀ ਵੀਡੀਓ ਨੂੰ ਅਸੀਂ ਇੱਥੇ ਹੀ ਖਤਮ ਕਰਨੇ ਆ ਸਾਡਾ ਭਾਈ ਵੀਰ ਸਿੰਘ ਜੀ ਪੂਰਾ ਖਤਮ ਹੋ ਚੁੱਕਿਆ ਹੈ ਪਹਿਲੀ ਵੀਡੀਓ ਵਿੱਚ ਅਸੀਂ ਕਵਰ ਕੀਤਾ ਸੀਗਾ ਪੂਰੀ ਤਰ੍ਹਾਂ ਭਾਈ ਵੀਰ ਸਿੰਘ ਜੀ ਵਾਲੀ ਗਾਈਡਲਾਈਨ ਸੀਗਾ ਭਾਈ ਵੀਰ ਸਿੰਘ ਜੀ ਕੌਣ ਸੀਗੇ ਸਿੱਖਿਆ ਕਿੱਥੋਂ ਲਈ ਵਿਆਹ ਕਿਹਦੇ ਨਾਲ ਹੋਇਆ ਜਿਹੜੀ ਹਿੰਦ ਪ੍ਰੈਸ ਕੀਤੀ ਸੀਗੀ ਦੀ ਕਵਿਤਾ ਇੰਦੇ ਲੇਖ ਇੰਦੇ ਨਾਵਲ ਸਭ ਕੁਝ ਪੜਿਆ ਸੀਗਾ ਇੱਕ ਈਜ਼ੀ ਵੇ ਨਾਲ ਪੜਿਆ ਸੀਗਾ ਔਰ ਅੱਜ ਦੀ ਵੀਡੀਓ ਵਿੱਚ ਅਸੀਂ ਇਹਦਾ ਸਾਹਿਤ ਮਾਲਾ ਦਾ ਕਵਿਤਾ ਪਾਗ ਵੀ ਖਤਮ ਕਰ ਲਿਆ ਜਿਦੇ ਵਿੱਚ ਹੈ 4 ਕਵਿਤਾ ਹਨ ਅਗਰ ਵੀਡੀਓ ਚੰਗੀ ਲੱਗਦੀ ਹੈ ਵੀਡੀਓ ਨੂੰ ਪਲੀਜ਼ ਲਾਈਕ ਐਂਡ ਕਮੈਂਟ ਕਰਿਓ ਥੈਂਕ ਯੂ ਫੋਰ ਵਾਚਿੰਗ